ਜੁੱਤੀ ਝਾੜ ਕੇ ਚੜ੍ਹੀਂ ਮੁਟਿਆਰੇ, ਨੀ ਗੱਡੀ ਐ ਸ਼ੌਕੀਨ ਜੱਟ ਦੀ। ਅੱਜ ਗੱਲ ਕਰਾਂਗੇ ਆਪਾਂ ਡਰਾਈਵਰ ਭਰਾਵਾਂ ਦੀ। ਤਾਂ ਜਦੋਂ ਕੋਈ ਡਰਾਈਵਰ ਭਰਾ ਏਜੰਸੀ ਦੇ ਵਿੱਚੋਂ ਨਵੀਂ ਗੱਡੀ ਕਢਾ ਕੇ ਲਿਆਉਂਦਾ ਹੈ, ਤਾਂ ਉਸ ਦਾ ਸਭ ਤੋਂ ਪਹਿਲਾ ਕੰਮ ਹੁੰਦਾ ਗੱਡੀ ਨੂੰ ਬਾਡੀ ਲਵਾਉਣ ਦਾ। ਤਾਂ ਬਾਡੀ ਲਵਾਉਣ ਤੋਂ ਬਾਅਦ ਦੂਜਾ ਕੰਮ ਹੁੰਦਾ ਉਸ ਨੂੰ ਪੇਂਟ ਕਰਾਉਣ ਦਾ, ਤੇ ਤੀਜਾ ਕੰਮ ਹੁੰਦਾ ਉਸ ਦੇ ਉੱਪਰ ਆਪਣੀ ਮਨਮਰਜ਼ੀ ਦੇ ਘੁੱਗੀਆਂ ਮੌਰ ਪਵਾਉਣੇ, ਤਾਂ ਸ਼ੇਰੋ ਸ਼ਾਇਰੀ ਦਿਖਾਉਣੀ। ਤਾਂ ਉਹਨਾਂ ਦੀ ਇਹ ਖੁਆਇਸ਼ ਪੂਰੀ ਕਰਦਾ ਹੈ ਸੁਖਦੇਵ ਸਿੰਘ ਪੇਂਟਰ, ਜਿਸ ਦੇ ਹੱਥਾਂ ਦੇ ਵਿੱਚ ਪ੍ਰਮਾਤਮਾ ਨੇ ਬਹੁਤ ਹੀ ਜ਼ਿਆਦਾ ਕਲਾ ਬਖਸ਼ੀ ਹੋਈ ਹੈ। ਤੇ ਕਲਾ ਵੀ ਇਹੋ ਜਿਹੀ ਵੀ ਜਦੋਂ ਬਾਡੀ ਦੇ ਉੱਪਰ ਮੋਰ, ਘੁੱਗੀਆਂ ਜਾਂ ਸ਼ੇਰ ਲਿਖਦਾ ਹੈ, ਤਾਂ ਬਾਈ ਜੀ ਐਂ ਲੱਗਦਾ ਹੈ ਵੀ ਇਹ ਕਿਸੇ ਬੰਦੇ ਦੇ ਹੱਥਾਂ ਦਾ ਨਹੀਂ ਲਿਖਿਆ ਜਾਂ ਕਿਸੇ ਮਸ਼ੀਨ ਜਾਂ ਕੰਪਿਊਟਰ ਦਾ ਲਿਖਿਆ ਹੋਇਆ ਹੈ। ਤੇ ਆਓ ਜੀ, ਅੱਜ ਆਪਾਂ ਕਰਦੇ ਹਾਂ ਮੁਲਾਕਾਤ ਸੁਖਦੇਵ ਸਿੰਘ ਨਾਲ ਤੇ ਚੱਲਦੇ ਹਾਂ ਆਪਾਂ ਸ਼ਹਿਰ ਸਮਾਣੇ। ਤੇ ਆਜੋ ਜੀ, ਸਾਡੇ ਨਾਲ ਬਣ ਕੇ ਰਹੋ ਤੇ ਕਰਦੇ ਹਾਂ ਗੱਲਬਾਤ ਸੁਖਦੇਵ ਸਿੰਘ ਜੀ ਹੋਰਾਂ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਪਹੁੰਚੇ ਆ ਜੀ ਸ਼ਹਿਰ ਸਮਾਣੇ, ਤੇ ਇਹ ਬਾਈ ਜੀ ਹੁਰੀ ਆਪਣੇ ਨਾਲ ਨੇ, ਤੇ ਬਾਈ ਜੀ ਹੁਰੀ ਪੇਂਟਰ ਨੇ। ਤੇ ਇਹ ਆਪਣਾ ਜਿਵੇਂ ਗੱਡੀਆਂ ਦੇ ਮਤਲਬ ਬਾਡੀਆਂ ਦੇ ਉੱਪਰ ਰੰਗ ਹੋ ਕੇ ਲਿਖਾਈ ਦਾ ਕੰਮ ਹੁੰਦਾ ਹੈ ਤੇ ਬਾਈ ਜੀ ਹੁਰੀ ਕਰਦੇ ਨੇ। ਤੇ ਪ੍ਰਮਾਤਮਾ ਨੇ ਬਹੁਤ ਵਧੀਆ ਇਹਨਾਂ ਦੇ ਹੱਥਾਂ ਦੇ ਵਿੱਚ ਕਲਾ ਬਖਸ਼ੀ ਹੋਈ ਆ। ਵੇਖ ਲਓ, ਪਿੱਛੇ ਡਿਜ਼ਾਈਨ ਪਾ ਰਹੇ ਨੇ। ਮੈਂ ਨਾ ਬਿਲਕੁਲ ਪਤਾ ਨਹੀਂ ਲੱਗਦਾ ਵੀ ਇਹ ਡਿਜ਼ਾਈਨ ਮਤਲਬ ਕੰਪਿਊਟਰ ਨੇ ਜਾਂ ਕਿਸੇ ਮਸ਼ੀਨ ਨੇ ਪਾਏ ਹੋਏ ਨੇ ਜਾਂ ਬੰਦੇ ਦੇ ਹੱਥ ਨੇ ਪਾਏ ਹੋਏ ਨੇ। ਤੇ ਬਾਕੀ ਕਰਦੇ ਆ ਜੀ ਬਾਈ ਜੀ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕਿੱਦਾਂ, ਠੀਕ ਹੋ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਤੇ ਬਾਈ ਜੀ, ਇਹ ਮਤਲਬ ਕੋਈ ਅੰਦਰ ਕੰਪਿਊਟਰ ਫਿੱਟ ਹੋਇਆ ਹੈ?
ਨਹੀਂ ਜੀ, ਕੰਪਿਊਟਰ ਨਹੀਂ ਫਿੱਟ ਹੋਇਆ। ਇਹ ਵੈਸੇ ਤਾਂ ਦੇਖੋ ਪ੍ਰਮਾਤਮਾ ਵੱਲੋਂ ਵੀ ਬੰਦੇ ਨੂੰ ਇੱਕ ਬਖਸ਼ ਹੁੰਦੀ ਹੈ।
ਹਾਂ ਹਾਂ।
ਤੇ ਇੱਕ ਫਿਰ ਬੰਦੇ ਦੀ ਆਪਣੀ ਰੁਚੀ ਵੀ ਹੁੰਦੀ ਹੈ। ਤੇ ਬਾਕੀ ਫਿਰ ਕਿ ਜਿਸ ਉਸਤਾਦ ਤੋਂ ਆਪਾਂ ਕੰਮ ਸਿੱਖਦੇ ਹਾਂ, ਉਹ ਵੀ ਅਗਰ ਜੇ ਵਧੀਆ ਕਾਰੀਗਰ ਹੈ ਤਾਂ ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਫਿਰ ਇੱਕ ਚੀਜ਼ ਤਿਆਰ ਹੁੰਦੀ ਹੈ।
ਤੇ ਬਾਈ ਜੀ, ਮੈਂ ਦੇਖ ਰਿਹਾ ਜਿਵੇਂ ਤੁਸੀਂ ਮਤਲਬ ਐਡਾ ਵਧੀਆ ਜਿਵੇਂ ਗੱਡੀ ਦੇ ਮਤਲਬ ਜਿਵੇਂ ਹੁਣ ਤੁਸੀਂ ਇਹ ਲਿਖ ਰਹੇ ਹੋ ਕੁਛ ਤੇ ਜਾਂ ਹੋਰ ਮਤਲਬ ਕੋਈ ਬਣਾਉਂਦੇ ਹੋ, ਕੁਛ ਵੀ ਲਿਖਦੇ ਹੋ ਤੁਸੀਂ, ਤੇ ਜਿਵੇਂ ਤੁਹਾਡੇ ਅੰਦਰ ਪ੍ਰਮਾਤਮਾ ਨੇ ਜਿਵੇਂ ਬਿਲਕੁਲ ਵੀ ਐਂ ਲੱਗਦਾ ਹੈ ਕੋਈ ਇਸ ਚੀਜ਼ ਨੂੰ ਪਰਖ ਨਹੀਂ ਸਕਦਾ ਵੀ ਇਹ ਬੰਦੇ ਦੇ ਹੱਥਾਂ ਨਾਲ ਬਣਿਆ ਹੋਇਆ ਜਾਂ ਕਿਸੇ ਮਸ਼ੀਨ ਜਾਂ ਕੰਪਿਊਟਰ ਨੇ ਬਣਾਇਆ ਹੋਇਆ ਹੈ।
ਹਾਂਜੀ।
ਤੇ ਮਤਲਬ ਤੁਸੀਂ ਬੜਾ ਵਧੀਆ ਕੰਮ ਕਰਦੇ ਹੋ। ਕਿੰਨੇ ਸਾਲ ਹੋ ਗਏ ਮਤਲਬ ਤੁਹਾਨੂੰ ਇਹ ਕੰਮ ਮਤਲਬ ਕਰਦਿਆਂ ਨੂੰ?
ਇਹ ਵੀਰ ਜੀ, ਮੈਂ 1996 97 ਦੇ ਵਿੱਚੋਂ ਲੱਗ ਗਿਆ ਸੀ ਸਿੱਖਣ ਵਾਸਤੇ। ਤੁਸੀਂ ਲਗਾ ਲਓ 25 ਸਾਲ ਇਹ ਤੇ ਤਿੰਨੋਂ 28 ਸਾਲ ਹੋ ਗਏ ਜੀ ਮੈਨੂੰ।
ਅੱਛਾ, 28 ਸਾਲ ਹੋ ਗਏ ਇਹ ਕੰਮ ਕਰਦਿਆਂ।
ਹਾਂਜੀ।
ਤੇ ਸ਼ੁਰੂ ਤੋਂ ਮਤਲਬ ਜਿਵੇਂ ਗੱਡੀਆਂ ਤੇ ਮਤਲਬ ਜਿਵੇਂ ਪੇਂਟਿੰਗ ਕਰਦੇ ਹੋ ਜਾਂ ਹੋਰ ਕਿਤੇ ਕਰਦੇ ਸੀ?
ਮੇਰਾ ਤਕਰੀਬਨ ਮੈਂ ਥੋੜਾ ਟਾਈਮ ਕੰਮ ਕੀਤਾ ਵੀ ਹੈ ਜੀ, ਜਿਸ ਤਰ੍ਹਾਂ ਬੋਰਡ ਵਗੈਰਾ ਲਿਖਣੇ, ਫੋਟੋਆਂ ਬਣਵਾਉਣੀਆਂ, ਤੇ ਉਹ ਘੱਟ ਹੀ ਕੀਤਾ, ਲੇਕਿਨ ਜ਼ਿਆਦਾ ਕੰਮ ਸਾਡਾ ਟਰੱਕਾਂ ਦਾ ਹੀ ਹੈ।
ਅੱਛਾ, ਟਰੱਕਾਂ ਦਾ ਕਰਦੇ ਹੋ।
ਹਾਂਜੀ।
ਤੇ ਬਾਈ ਜੀ, ਜਿਵੇਂ ਹੁਣ ਲਾ ਲਓ ਵੀ ਆਪਾਂ ਤੁਸੀਂ ਉਹ ਕੰਮ ਕਰਦੇ ਹੋ ਤੇ ਬਹੁਤ ਵਧੀਆ ਕੰਮ ਹੈ। ਜਿਵੇਂ ਸਮੇਂ ਦੇ ਹਿਸਾਬ ਨਾਲ ਜਿਵੇਂ ਹੱਥਾਂ ਦੀ ਲਿਖਾਈ ਵਾਲਾ ਕੰਮ ਹੈ, ਇਹ ਲੋਪ ਹੁੰਦਾ ਜਾਂਦਾ ਹੈ। ਲੋਕ ਜਿਵੇਂ ਹੁਣ ਅੱਜ ਕੱਲ੍ਹ ਕੰਪਿਊਟਰ ਯੁੱਗ ਆ ਗਿਆ ਵੀ ਜਿਵੇਂ ਵਿੱਚ ਆਪਦਾ ਮਤਲਬ ਵੀ ਕੋਈ ਜਿਵੇਂ ਕੋਈ ਲਿਖਾਣਾ ਹੈ ਉੱਥੇ ਅੰਦਰ ਜਿਵੇਂ ਉਹਨਾਂ ਨੇ ਮਤਲਬ ਉਹ ਲਿਖ ਕੇ ਤੇ ਉਸ ਤੋਂ ਬਾਅਦ ਬਸ ਇੱਕ ਬਟਨ ਹੀ ਦੱਬਣਾ ਹੈ ਤੇ ਉਹ ਕੰਪਿਊਟਰ ਨੇ ਕੱਢ ਦੇਣਾ ਹੈ ਤੇ ਟੇਪ ਦੇ ਨਾਲ ਉਹ ਲਿਖਿਆ ਜਾਂਦਾ ਹੈ। ਤੇ ਉਹ ਚੀਜ਼ ਜਿਵੇਂ ਸਮੇਂ ਦੇ ਹਿਸਾਬ ਨਾਲ ਤੁਹਾਨੂੰ ਲੱਗਦਾ ਨਹੀਂ ਜਿਵੇਂ ਲੋਪ ਹੁੰਦੀ ਜਾ ਰਹੀ ਹੈ?
ਜਿਹੜਾ ਇਹ ਟਰੱਕ ਬਾਡੀ ਲਾਈਨ ਦਾ ਕੰਮ ਹੈ ਜੀ ਪੇਂਟ ਦਾ, ਇਹ ਕਦੇ ਵੀ ਅਲੋਪ ਨਹੀਂ ਹੋ ਸਕਦਾ।
ਹਾਂ, ਠੀਕ ਹੈ।
ਇਹ ਲਾਈਫ ਟਾਈਮ ਕੰਮ ਹੈ ਜੀ। ਇੱਕ ਤਾਂ ਕਾਰਨ ਇਹ ਹੈ ਜੀ, ਦੇਖੋ ਜਿਹੜਾ ਪੇਂਟ ਹੈ, ਇਹ ਪੇਂਟ ਵੀ ਹੱਥਾਂ ਨਾਲ ਹੀ ਹੋਣਾ ਹੈ। ਕੋਈ ਐਦਾਂ ਦੀ ਚੀਜ਼ ਨਹੀਂ ਆ ਸਕਦੀ ਕਿ ਇਹਨੂੰ ਪੇਂਟ ਕਰ ਸਕੇ।
ਅੱਛਾ, ਠੀਕ।
ਮੇਰੇ ਹਿਸਾਬ ਨਾਲ ਆਉਣ ਵਾਲੇ ਸਮੇਂ 'ਚ ਵੀ ਨਹੀਂ ਆ ਸਕਦੀ ਹੈ।
ਜਾਣੀ ਕਿ ਬਾਈ ਜੀ ਤੁਹਾਡੇ ਕਹਿਣ ਦਾ ਇਹ ਮਤਲਬ ਹੈ, ਕਿਉਂਕਿ ਸਾਡੇ ਵੀ ਘਰ ਦੇ ਵਿੱਚੋਂ ਡਰਾਈਵਰ ਨੇ, ਮਤਲਬ ਤਕਰੀਬਨ ਦੋ, ਮੇਰਾ ਬ੍ਰਦਰ ਹੈ, ਮੇਰੇ ਮਤਲਬ ਤਾਇਆ ਜੀ ਦਾ ਬੇਟਾ ਹੈ, ਉਹ ਗੱਡੀ ਚਲਾਉਂਦੇ ਨੇ ਤੇ ਉਹ PRTC ਬੱਸ ਚਲਾਉਂਦੇ ਨੇ।
ਹਾਂਜੀ
ਵੀ ਜਿੱਥੋਂ ਤੱਕ ਡਰਾਈਵਰਾਂ ਦੀ ਸੋਚ ਹੈ ਜਿਵੇਂ ਵੀ ਉਹ ਇਹ ਚੀਜ਼ ਜਿਵੇਂ ਤੁਸੀਂ ਹੱਥ ਨਾਲ ਲਿਖਾਈ ਕਰਦੇ ਹੋ ਵੀ ਉਹਨੂੰ ਜ਼ਿਆਦਾ ਮਤਲਬ ਵਧੀਆ ਸਮਝਦੇ ਨੇ, ਜਾਂ ਉਹ ਹੱਥ ਦੀ ਲਿਖਾਈ ਕਰਾ ਕੇ ਹੀ ਮਤਲਬ ਖੁਸ਼ ਨੇ, ਵੀ ਜਿਵੇਂ ਕੰਪਿਊਟਰ ਦਾ ਲਿਖਿਆ ਜਾਂ ਉਹ ਨਹੀਂ ਲਿਖਾਉਂਦੇ।
ਹਾਂਜੀ ਹਾਂਜੀ, ਉਹਦਾ ਕਾਰਨ ਇਹ ਹੈ ਜੀ, ਦੇਖੋ ਜਿਸ ਤਰ੍ਹਾਂ ਹੁਣ ਇਹ ਲਿਖਾਈ ਕੀਤੀ ਹੈ, ਆਪਾਂ ਇਹ ਲਿਖਿਆ ਸੱਚਖੰਡ, ਦੇਖਣ 'ਚ ਤਾਂ ਬਿਲਕੁਲ ਇਦਾਂ ਹੀ ਲੱਗ ਰਿਹਾ ਜਿੱਦਾਂ ਇਹ ਅੱਖਰ ਜਿਹੜੇ ਨੇ ਕਿ ਇਹ ਟੇਪ ਦੇ ਕੱਢੇ ਹੋਏ ਨੇ, ਲੇਕਿਨ ਇਹ ਹੱਥ ਨਾਲ ਲਿਖੇ ਹੋਏ ਨੇ ਸੱਚਖੰਡ।
ਹਾਂ, ਠੀਕ ਹੈ, ਠੀਕ ਹੈ,
ਤੇ ਇਹਦੀ ਜ਼ਿਆਦਾ ਕਿਉਂ ਲੋਕ, ਇਹਦੀ ਮਾਨਤਾ ਕਿਉਂ ਹੈ, ਕਿਉਂ ਲੋਕ ਇਹਨੂੰ ਪਸੰਦ ਕਰਦੇ ਨੇ? ਕਿਉਂਕਿ ਇੱਕ ਤਾਂ ਆਪਾਂ ਇਹਨੂੰ ਸਾਈਜ਼ ਜਿੰਨਾ ਮਰਜ਼ੀ ਵੱਡਾ ਕਰ ਸਕਦੇ ਹਾਂ।
ਠੀਕ ਹੈ ਜੀ,
ਦੂਸਰਾ ਹੈ ਕਿ ਜਿਹੜਾ ਕੰਪਿਊਟਰ ਨੇ ਇਹਨੂੰ ਇੱਕ ਰੰਗ ਨਾਲ ਹੀ ਕੱਢਣਾ ਹੈ, ਅਸੀਂ ਇਹਨੂੰ ਕਿਸੇ ਵੀ ਪ੍ਰਕਾਰ ਦਾ ਕਰ ਸਕਦੇ ਹਾਂ।
ਠੀਕ ਹੈ, ਠੀਕ ਹੈ।
ਤੁਹਾਡੀ ਚੁਆਇਸ ਹੈ ਕਿ ਇਹਨੂੰ ਦੋ ਰੰਗਾਂ 'ਚ ਕਰਨਾ ਹੈ, ਤਿੰਨ ਰੰਗਾਂ 'ਚ ਕਰਨਾ ਹੈ, ਇਹਨੂੰ ਸ਼ੇਡ ਲਾਣੀ ਹੈ, ਕਿੰਨੀਆਂ ਵੀ ਸ਼ੇਡਾਂ ਲਾਣੀਆਂ ਨੇ। ਬਹੁਤ ਚੀਜ਼ਾਂ ਇਦਾਂ ਦੀਆਂ ਨੇ ਜਿਹੜੀਆਂ ਕਿ ਉਹ ਪੇਂਟ ਨਾਲ ਹੀ ਜੱਚਦੀਆਂ ਨੇ, ਅਗਰ ਉਹ ਕੰਪਿਊਟਰ ਨਾਲ ਨਿਕਲੀਆਂ ਤਾਂ ਉਹਨਾਂ ਦੀ ਰੋਹਬ ਨਹੀਂ ਪੈਂਦਾ ਹੈ।
ਰੋਬ ਨਹੀਂ ਪੈਂਦਾ।
ਇਸ ਕਰਕੇ ਹਾਂਜੀ ਹਾਂ, ਲੋਕ ਇਹਨੂੰ ਜ਼ਿਆਦਾ ਪਸੰਦ ਕਰਦੇ ਆ।
ਜਿਵੇਂ ਤੁਹਾਡੇ ਕਹਿਣ ਦਾ ਇਹ ਮਤਲਬ ਹੈ, ਜਿਵੇਂ ਲਾ ਲਓ ਤੁਸੀਂ ਇਹ ਮਤਲਬ ਗੁਰਬਾਣੀ ਦੇ ਜਾਂ ਇਹ ਵਿੱਚੋਂ ਸ਼ਬਦ ਲਿਖੇ ਹੋਏ ਨੇ ਹਨਾ, ਤੇ ਜਿਵੇਂ ਲਾ ਲਓ ਵੀ ਕਹਿਣ ਦਾ ਮਤਲਬ ਇਹ ਹੈ ਵੀ ਜਿਵੇਂ ਆਪਾਂ ਕੰਪਿਊਟਰ ਦੇ ਵਿੱਚ ਕਢਾਵਾਂਗੇ ਤਾਂ ਉਹ ਜਿਵੇਂ ਹੁਣ ਜਿਹੜੀ ਉਹ ਉਹਦੇ ਅੰਦਰ ਇੰਨੇ ਰੰਗ ਤਾਂ ਦੇ ਨਹੀਂ ਸਕਦਾ ਮਤਲਬ ਕੰਪਿਊਟਰ, ਕਿਉਂਕਿ ਜੇ ਟੇਪ ਅਲੱਗ-ਅਲੱਗ ਰੰਗ ਦੀ ਕੱਢੀ ਜਾਏਗੀ ਤਾਂ ਉਹਦੀ ਕਟਿੰਗ ਓਨੀ ਜਿਹੜਾ ਕੱਟ ਕੇ ਲਾਣੀ ਪਏਗੀ, ਤੇ ਉਹ ਚੀਜ਼ ਓਨੀ ਵਧੀਆ ਨਹੀਂ ਲੱਗਦੀ ਵੀ ਜਿੰਨੀ ਹੱਥ ਦੀ ਲਿਖਾਈ ਦੇ ਨਾਲ ਜਿਵੇਂ ਦੇ ਰੰਗ ਆਪਾਂ ਚਾਹੀਏ ਤੇ ਉਹੋ ਜਿਹੇ ਰੰਗਾਂ ਦੇ ਨਾਲ ਲਿਖ ਸਕਦੇ ਹਾਂ।
ਹਾਂਜੀ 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 ਹਾਂ।
ਹਾਂ,
ਦੂਸਰਾ ਇਹ ਹੈ ਕਿ ਜਿਹੜੀ ਟੇਪ ਹੈ, ਟੇਪ 6 ਮਹੀਨਿਆਂ ਬਾਅਦ ਮੱਧਮ ਪੈ ਜਾਂਦੀ ਹੈ, ਸਾਲ ਬਾਅਦ ਉਹਦੀ ਜਿਹੜੀ ਸ਼ਾਈਨਿੰਗ ਆ ਉਹ ਮੱਧਮ ਪੈ ਜਾਂਦੀ ਹੈ।
ਮੱਧਮ ਪੈ ਜਾਂਦੀ ਹੈ।
ਇਹ ਤਕਰੀਬਨ 5 ਸਾਲ 6 ਸਾਲ ਕਿਤੇ ਨਹੀਂ ਜਾਂਦਾ ਹੈ, ਇਹਨੂੰ ਕੋਈ ਖੁਰਚ ਨਹੀਂ ਸਕਦਾ ਹੈ, ਜਿੱਦਾਂ ਟੇਪ ਨੂੰ ਲਾਹ ਦਿੰਦੇ ਆ ਬੱਚੇ, ਖੁਰਚ ਕੇ ਲਾਹ ਦਿੰਦੇ ਨੇ।
ਠੀਕ ਹੈ। ਹਾਂ,
ਤੇ ਦੂਸਰਾ ਇਹ ਹੈ ਕਿ ਇਹਨੂੰ ਆਪਾਂ ਜਿੰਨਾ ਮਰਜ਼ੀ ਡਿਜ਼ਾਈਨਿੰਗ ਕਰ ਸਕਦਾ ਪੇਂਟਰ, ਉਹਦੀ ਆਪਣੀ ਇੱਕ ਕਲਾ ਹੁੰਦੀ ਹੈ। ਜਿਸ ਤਰ੍ਹਾਂ ਦਾ ਵੀ ਤੁਹਾਡੀ ਚੁਆਇਸ ਹੈ ਕਿ ਜੀ ਇਹਨੂੰ ਤੁਸੀਂ ਤਿੰਨ ਰੰਗਾਂ ਦਾ ਕਰ ਦਿਓ ਜਾਂ ਸ਼ੇਡ ਲਾ ਕੇ ਮੋਟਾ, ਕਿਸੇ ਵੀ ਤਰੀਕੇ ਨਾਲ ਆਪਾਂ ਇਹਨੂੰ ਕਰ ਸਕਦੇ ਹਾਂ। ਕੰਪਿਊਟਰ ਨਾਲ ਉਹ ਨਹੀਂ ਚੀਜ਼ਾਂ ਹੋ ਸਕਦੀਆਂ।
ਵੀ ਜਾਣੀ ਕਿ ਬਾਈ ਜੀ ਉਹੀ ਗੱਲ ਆ ਗਈ ਵੀ ਜਿਵੇਂ ਹੁਣ ਲਾ ਲਓ ਵੀ ਜਿਹੜਾ ਕੰਪਿਊਟਰ ਹੈ ਵੀ ਉਹ ਵੀ ਤਾਂ ਬੰਦੇ ਦੀ ਬਣਾਇਆ ਹੋਇਆ ਹੈ, ਪਰ ਜਿਹੜਾ ਪ੍ਰਮਾਤਮਾ ਨੇ ਬੰਦੇ ਨੂੰ ਮਤਲਬ ਦਿਮਾਗ ਬਖਸ਼ਿਆ ਜਾਂ ਜਿਹੜੀ ਕਲਾ ਬਖਸ਼ੀ ਏ, ਉਹ ਭਾਵੇਂ ਯੁੱਗਾਂ ਦੇ ਯੁੱਗ ਲੱਗ ਜਾਣ ਪਰ ਬੰਦੇ ਦੇ ਦਿਮਾਗ ਦੀ ਰੀਸ ਕੰਪਿਊਟਰ ਫਿਰ ਵੀ ਨਹੀਂ ਕਰ ਸਕਦਾ, ਕਿਉਂਕਿ ਜਿਹੜਾ ਦਿਮਾਗ ਹੈ ਉਹ ਤਾਂ ਦਿਮਾਗ ਹੀ ਹੈ ਪਰਮਾਤਮਾ ਦਾ ਬਣਾਇਆ ਹੋਇਆ।
ਹਾਂਜੀ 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 ਹਾਂਜੀ, ਨਹੀਂ ਕਰ ਸਕਦਾ ਜੀ। ਹਾਂਜੀ ਹਾਂ ਹਾਂਜੀ ਹਾਂ।
ਠੀਕ ਹੈ, ਠੀਕ ਹੈ। ਤੇ ਬਾਈ ਜੀ ਜਿਵੇਂ ਹੁਣ ਕਈ ਲਾ ਲਓ ਜਿਵੇਂ ਅੱਗੇ ਆਪਾਂ ਇਹ ਮੋਰ ਬਣਾਇਆ ਹੋਇਆ ਲਾ ਲਓ ਜਾਂ ਬਾਜ ਬਣਾਇਆ ਹੋਇਆ, ਹਾਂ ਬਾਜ ਬਣਾਇਆ ਹੋਇਆ ਹੈ।
ਜਿਸ ਤਰ੍ਹਾਂ ਬਾਜ, ਹਾਂਜੀ ਹਾਂਜੀ ਹਾਂਜੀ
ਤੇ ਜਿਵੇਂ ਹੁਣ ਜਿਵੇਂ ਟਰੱਕ ਦੀ ਬਾਡੀ ਤਿਆਰ ਹੁੰਦੀ ਹੈ ਵੀ ਜਿਵੇਂ ਬੜੇ ਚਿਰ ਤੋਂ ਪਹਿਲਾਂ ਤੋਂ ਲੈ ਕੇ ਜਿਵੇਂ ਡਰਾਈਵਰ ਵੀਰ ਹੁੰਦੇ ਨੇ ਆਪਣੇ ਭਰਾ ਨੇ, ਉਹਨਾਂ ਨੂੰ ਇਹ ਚੀਜ਼ ਦਾ ਬੜਾ ਸ਼ੌਂਕ ਹੁੰਦਾ ਵੀ ਜਿਵੇਂ ਗੱਡੀ ਜਦੋਂ ਮਤਲਬ ਨਵੀਂ ਲਈ ਜਾਂਦੀ ਹੈ ਤੇ ਉਹਦੀ ਮਤਲਬ ਜਿਹੜੀ ਬਾਡੀ ਹੁੰਦੀ ਆ ਉਹਨੂੰ ਇੱਕ ਦੁਲਹਨ ਦੀ ਤਰ੍ਹਾਂ ਮਤਲਬ ਸ਼ਿੰਗਾਰਿਆ ਜਾਂਦਾ ਹੈ।
ਹਾਂਜੀ ਹਾਂਜੀ
ਵੀ ਇਹ ਇੱਕ ਡਰਾਈਵਰਾਂ ਦਾ ਮਤਲਬ ਬੜਾ ਸ਼ੁਰੂ ਤੋਂ ਲੈ ਕੇ ਸ਼ੌਂਕ ਹੈ, ਖਾਸ ਕਰਕੇ ਜਿਹੜੀਆਂ ਆਪਣੀਆਂ ਪੰਜਾਬ ਦੀਆਂ ਗੱਡੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ ਹਾਂ
ਤੇ ਮਤਲਬ ਜਿਵੇਂ ਤੁਹਾਡੇ ਕੋਲ ਲਾ ਲਓ ਵੀ ਕਈ ਵਾਰ ਡਰਾਈਵਰ ਭਰਾ ਆਉਂਦੇ ਨੇ, ਉਹ ਤੁਹਾਨੂੰ ਕਹਿੰਦੇ ਨੇ ਵੀ ਜਿਵੇਂ ਮਤਲਬ ਕੋਈ ਮੋਰ ਦਾ ਸ਼ੌਕੀਨ ਹੁੰਦਾ ਜਾਂ ਕੀ, ਤੇ ਸ਼ੇਰ ਵੀ ਲਿਖੇ ਜਾਂਦੇ ਨੇ ਨਾ, ਸ਼ੇਰੋ ਸ਼ਾਇਰੀ ਕੀਤੀ ਜਾਂਦੀ ਹੈ।
ਹਾਂਜੀ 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 ਹਾਂਜੀ। ਮੋਰ ਵੀ ਬਣਾਇਆ ਜੀ ਇਹਦੇ ਪਿੱਛੇ, ਡਾਲਾ ਬੰਦ ਕਰੋ, ਤੁਹਾਨੂੰ ਦਿਖਾਉਂਦੇ ਹਾਂ, ਮੋਰ ਵੀ ਬਣਾਏ ਨੇ ਇਹਦੇ ਪਿੱਛੇ।
ਠੀਕ ਹੈ। ਤੇ ਬਾਈ ਜੀ ਜਿਵੇਂ ਕੋਈ ਡਰਾਈਵਰ ਭਰਾ ਆਉਂਦੇ ਨੇ, ਕੋਈ ਅੱਜ ਤੱਕ ਤੁਹਾਡੇ ਕੋਲ ਇਹੋ ਜਿਹੀ ਚੁਆਇਸ ਕੀਤੀ ਹੋਏ ਵੀ ਜਿਹੜੀ ਤੁਹਾਡੇ ਕੋਲ ਨਾ ਬਣੀ ਹੋਏ ਜਾਂ ਮਤਲਬ ਵੀ ਤੁਸੀਂ ਉਹ ਪੂਰੀ ਨਾ ਕੀਤੀ ਹੋਏ, ਕੋਈ ਇਹੋ ਜਿਹੀ ਚੁਆਇਸ ਕਦੀ ਆਉਂਦੀ ਕਿ ਜਾਂ ਹਰ ਇੱਕ ਚੀਜ਼ ਬਣਾ ਦਿੰਦੇ ਹੋ ਜੋ ਕੁਝ ਕਹਿੰਦੇ ਨੇ?
ਹਾਂਜੀ ਹਾਂਜੀ ਹਾਂਜੀ। ਅੱਜ ਤੱਕ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਆਈ ਹੈ ਜੀ ਕਿ ਜਿਹੜੀ ਕਿਸੇ ਨੇ ਕਹੀ ਹੋਵੇ ਆਪਾਂ ਨਾ ਬਣਾ ਸਕੀਏ।
ਠੀਕ ਹੈ,
ਅਸੀਂ ਤਾਂ ਜਿਹੜੀ ਵੀ ਕੋਈ ਚੀਜ਼ ਦਿਖਾ ਦਿੰਦਾ ਉਹਨੂੰ ਸੇਮ ਕਾਪੀ ਕਰ ਦਿੰਦੇ ਹਾਂ।
Same copy.
ਹਾਂਜੀ ਹਾਂਜੀ। ਜਿਸ ਤਰ੍ਹਾਂ ਹੁਣ ਦੇਖੋ ਇਹ ਬਾਜ ਹੈ, ਇਹ ਪੇਂਟ ਦੇ ਨਾਲ ਇਹ ਬਾਜ ਦੇਖੋ ਕਿੰਨਾ ਸੋਹਣਾ ਬਣਿਆ ਹੈ।
ਹਾਂ,
ਕੰਪਿਊਟਰ ਇਹਨੂੰ ਇਦਾਂ ਨਹੀਂ ਬਣਾ ਸਕਦਾ, ਉਹਦਾ ਹੋਰ ਤਰ੍ਹਾਂ ਦਾ ਹੀ ਹੁੰਦਾ ਕੰਪਿਊਟਰ ਦਾ, ਉਹਦੀ ਇੱਕ ਆਪਣੀ ਲੈ ਹੁੰਦੀ ਹੈ, ਪਰ ਇਹ ਜਿਹੜੀ ਚੀਜ਼ ਹੈ ਇਹਨੂੰ ਇਸੇ ਕਰਕੇ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ।
ਨਹੀਂ ਬਣਾ ਸਕਦਾ। ਠੀਕ ਹੈ, ਠੀਕ ਹੈ,
ਦੇਖੋ ਕਿੰਨਾ ਵੱਡਾ ਬਣਿਆ ਹੈ, ਖਾਨਾ ਭਰਿਆ ਹੋਇਆ ਹੈ। ਅਗਰ ਉਹ ਬਣਾਏਗਾ ਤਾਂ ਉਹ ਛੋਟਾ ਜਿਹਾ ਉਹਨੇ ਬਣਾ ਦੇਣਾ ਹੈ। ਤੇ ਇਹਦੀ ਜਿਹੜੀ ਲਾਈਫ ਵੀ ਹੈ ਔਰ ਇਹਦੀ ਸ਼ਾਈਨਿੰਗ ਵੀ ਹੈ ਔਰ ਵਧੀਆ ਵੀ ਲੱਗ ਰਿਹਾ। ਕੰਪਿਊਟਰ ਇਹਨਾਂ ਚੀਜ਼ਾਂ ਤੇ ਆ ਕੇ ਮਾਰ ਖਾ ਜਾਂਦਾ ਹੈ।
ਮਾਰ ਖਾ ਜਾਂਦਾ ਹੈ। ਮੈਂ ਉਹੀ ਗੱਲ ਕਹੀ ਨਾ ਵੀ ਜਿਵੇਂ ਹੁਣ ਪ੍ਰਮਾਤਮਾ ਦਾ ਬਖਸ਼ਿਆ ਹੋਇਆ ਮਤਲਬ ਬੰਦੇ ਦਾ ਦਿਮਾਗ ਹੈ, ਚਲੋ ਕਹਿੰਦੇ ਤਾਂ ਹੈਗਾ ਕੰਪਿਊਟਰ ਦਾ ਯੁੱਗ ਹੈ, ਪਰ ਬੰਦੇ ਦੇ ਮਤਲਬ ਦਿਮਾਗ ਨੂੰ ਮਾਤ ਕੰਪਿਊਟਰ ਫਿਰ ਵੀ ਨਹੀਂ ਦੇ ਸਕਦਾ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ।
ਹਾਂ, ਤੇ ਚਲੋ ਬਾਈ ਜੀ ਆਪਾਂ ਪਿੱਛੇ ਦਿਖਾਓ ਡਾਲੇ ਤੇ ਕਿਹੜੀ ਸ਼ਾਇਰੀ ਲਿਖੀ ਹੈ, ਆ ਜਾਓ ਜੀ।
ਆ ਜਾਓ।
ਤੇ ਆਹ ਦੇਖੋ ਬਾਈ ਜੀ ਆਪਾਂ ਆ ਗਏ ਡਾਲੇ ਕੋਲ, ਤੇ ਇਹ ਡਾਲਾ ਬਾਈ ਜੀ ਹੁਰਾਂ ਨੇ ਜਿਵੇਂ ਪੇਂਟ ਕਰਕੇ, ਤੇ ਉਹੀ ਗੱਲ ਆ ਗਈ ਵੀ ਬੰਦਾ ਜਿਵੇਂ ਹੁਣ ਕੋਈ ਵੀ ਜਾਂਦਾ ਹੋਵੇ, ਜਦੋਂ ਇਹ ਮਤਲਬ ਟਰੱਕ ਰੋਡ ਤੇ ਜਾਊਗਾ, ਕਿਉਂਕਿ ਹਰ ਇੱਕ ਬੰਦੇ ਦਾ ਜਿਹੜਾ ਧਿਆਨ ਹੈ ਉਹ ਡਾਲੇ ਦੇ ਮਤਲਬ ਤਰਫ ਜਾਊਗਾ, ਪਿੱਛੇ ਵੇਖੂਗਾ। ਤੇ ਬਾਈ ਜੀ ਹੋਰਾਂ ਨੇ ਏਡੀ ਸੋਹਣੀ ਪੇਂਟਿੰਗ ਕੀਤੀ ਹੈ ਵੀ ਪੂਰਾ ਐਨ ਆਕਰਸ਼ਿਤ ਕਰਦਾ ਹੈ, ਮਤਲਬ ਏਡੀ ਸੋਹਣੀ ਚੀਜ਼ ਬਣਾਈ ਹੈ। ਤੇ ਬਾਈ ਜੀ ਜਿਵੇਂ ਤੁਸੀਂ ਕਹਿੰਦੇ ਸੀ ਸ਼ੇਰ ਕਿਹੜਾ ਕਿੱਥੇ ਲਿਖਿਆ ਜਾਣਾ?
ਸ਼ੇਰ ਤਾਂ ਇਹਦੇ ਇੱਥੇ ਲਿਖਿਆ ਜਾਊਗਾ ਜੀ। ਇਹ ਚੀਜ਼ ਜਿਹੜੀ ਇਹਨਾਂ ਦੇ ਸ਼ੇਰ ਲਿਖਣ ਵਾਸਤੇ, ਇਹ ਚੀਜ਼ ਸਪੈਸ਼ਲ ਸ਼ੇਰ ਲਿਖਣ ਵਾਸਤੇ ਹੁੰਦੀ ਹੈ।
ਠੀਕ ਹੈ, ਠੀਕ ਹੈ,
ਕੁਝ ਵੀ ਲਿਖਾ ਸਕਦੇ ਆ ਆਪਣਾ, ਇੱਥੇ ਗੋਤ ਵੀ ਲਿਖਾ ਸਕਦੇ ਨੇ, ਸ਼ੇਰ ਵੀ ਲਿਖਾ ਸਕਦੇ ਆ, ਇਹਨਾਂ ਦੀ ਆਪਣੀ ਪਸੰਦ ਹੁੰਦੀ ਹੈ ਜੀ। ਜਿਹੜਾ ਗੱਡੀ ਦਾ ਓਨਰ ਹੋ ਗਿਆ ਜਾਂ ਡਰਾਈਵਰ ਹੋ ਗਿਆ, ਇਹ ਉਹਨਾਂ ਦੀ ਆਪਣੀ ਚੁਆਇਸ ਹੁੰਦੀ ਹੈ, ਕੁਝ ਵੀ ਲਿਖਾ ਸਕਦੇ ਆ।
ਠੀਕ ਹੈ,
ਇੱਥੇ ਕੁਝ ਵੀ ਲਵਾ ਸਕਦੇ ਆ, ਇਹਨੂੰ ਪੇਂਟ ਲੱਗੇਗਾ, ਪੇਂਟ ਤੋਂ ਬਾਅਦ ਫਿਰ ਇਸ ਤੇ ਸ਼ੇਰ ਲਿਖੇ ਜਾਣਗੇ। ਇਹ ਚੀਜ਼ ਹੋ ਗਈ, ਇਹ ਹੋ ਗਈ, ਇਹ ਇੱਥੇ ਆਪਣਾ ਕੁਝ ਵੀ ਕਰਵਾ ਸਕਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਈ ਜੀ ਜਿਵੇਂ ਤੁਸੀਂ ਦੱਸਿਆ ਵੀ 95 96 ਤੋਂ ਮਤਲਬ ਤੁਸੀਂ ਕੰਮ ਮਤਲਬ ਇਹ ਸਟਾਰਟਿੰਗ ਕੀਤੀ ਸਿੱਖਣ ਦੀ, ਤੇ ਬਾਈ ਜੀ ਜਿਵੇਂ ਹੁਣ ਤੁਹਾਨੂੰ ਦੇਖ ਕੇ ਤਾਂ ਲੱਗਦਾ ਨਹੀਂ ਵੀ ਤੁਹਾਡੀ ਇੰਨੀ ਏਜ ਹੋਏਗੀ ਜਾਂ ਤੁਹਾਡੀ ਉਮਰ ਇੰਨੀ ਹੋਊਗੀ, ਤੇ ਫਿਰ ਉਦੋਂ ਉਮਰ ਤੁਹਾਡੀ ਕਿੰਨੀ ਸੀ?
ਹਾਂਜੀ ਹਾਂਜੀ। ਮੇਰੀ ਉਸ ਟਾਈਮ 15 ਸਾਲ ਦੀ ਉਮਰ ਸੀ, ਹੁਣ ਮੈਂ 45 ਸਾਲ ਦਾ ਜੀ।
45 ਸਾਲ ਦਾ। ਵੈਸੇ ਲੱਗਦੇ ਕੋਈ ਨਹੀਂ ਗੇ ਵੀ ਮਤਲਬ ਤੁਸੀਂ 45 ਸਾਲ ਦੇ ਹੋਵੋਗੇ, ਮਤਲਬ ਲੱਗਦਾ ਵੀ ਜਿਵੇਂ 32 33 ਸਾਲ 35 ਸਾਲ ਮਤਲਬ ਉਮਰ ਹੋਏਗੀ।
ਹਾਂਜੀ। ਐਕਸਰਸਾਈਜ਼ ਕਰਦੇ ਆ ਇਹਦੇ ਕਰਕੇ ਹੈ ਜੀ।
ਅੱਛਾ ਅੱਛਾ, ਚਲੋ ਚੰਗੀ ਗੱਲ ਹੈ, ਬੰਦੇ ਨੂੰ ਆਪਣੀ ਸਿਹਤ ਦਾ ਵੀ ਧਿਆਨ ਰੱਖਣਾ ਚਾਹੀਦਾ। ਪਰ ਵੇਖੋ ਬਾਈ ਜੀ ਜਿਵੇਂ ਕੰਮ ਸਿੱਖਣ ਦਾ ਜਨੂਨ ਹੁੰਦਾ ਤੇ ਉਹੀ ਆਂਦੇ ਨੇ ਵੀ ਜਿਹੜਾ ਤਜਰਬਾ ਹੁੰਦਾ ਹੈ ਉਹ ਉਮਰ ਦੇ ਹਿਸਾਬ ਨਾਲ ਬੋਲਦਾ ਹੈ, ਤੇ ਜਿਵੇਂ ਬਾਈ ਜੀ ਹੁਰੀ ਬਿਲਕੁਲ ਛੋਟੀ ਉਮਰ ਦੇ ਵਿੱਚ, 15 ਸਾਲ ਦੀ ਉਮਰ ਸੀ, ਇੰਨੀ ਛੋਟੀ ਉਮਰ ਦੇ ਵਿੱਚ ਕੰਮ ਸਿੱਖੇ ਹੋਏ ਨੇ, ਤਾਂ ਫਿਰ ਬਾਈ ਜੀ ਉਹ ਇੰਨੀ ਮਤਲਬ ਬਾਈ ਜੀ ਹੁਰਾਂ ਦੀ ਜਿਵੇਂ ਏਜ ਹੋ ਗਈ, ਫਿਰ ਉਹ ਤਜਰਬਾ ਤਾਂ ਬੋਲਦਾ ਹੈ, ਤੇ ਉਹ ਤਜਰਬਾ ਬਾਈ ਜੀ ਹੁਰਾਂ ਦਾ ਇੱਥੇ ਬੋਲਦਾ ਹੈ, ਕੰਮ ਕਰਨ ਦਾ ਤਜਰਬਾ ਦੱਸਦਾ ਹੈ ਜੀ ਵੀ ਮੈਂ ਕੰਮ ਸਿੱਖਿਆ ਹੋਇਆ।
ਹਾਂਜੀ
ਹਾਂਜੀ ਬਾਈ ਜੀ, ਇਹ ਗੱਡੀ ਆਪਣੀ ਹੈ ਜੀ?
ਹਾਂਜੀ ਹਾਂ, ਆਪਣੀ।
ਤੇ ਇਹ ਗੱਡੀ ਨਵੀਂ ਲਈ ਹੈ? ਹੈਂ?
ਹਾਂਜੀ ਹਾਂ, ਪਹਿਲਾਂ ਵੀ ਗੱਡੀਆਂ ਨੇ ਆਪਣੇ ਕੋਲ।
ਤੇ ਬਾਈ, ਅੱਛਾ, ਗੱਡੀਆਂ ਦਾ ਕੰਮ ਕਰਦੇ ਹੋ।
ਹਾਂ ਪਹਿਲਾਂ।
ਤੇ ਬਾਈ ਜੀ, ਪਹਿਲਾਂ ਤਾਂ ਆਪਣਾ ਨਾਂ ਦੱਸੋ ਜੀ।
ਮੇਰਾ ਨਾਂ ਜੀ ਪ੍ਰੀਤ, ਪ੍ਰੀਤ ਗਰਾਇਆ।
ਪ੍ਰੀਤ ਨਾਂ ਹੈ? ਪ੍ਰੀਤ ਗਰਾਇਆ।
ਹਾਂਜੀ।
ਜਾਣੀ ਕਿ ਜਿਵੇਂ ਜੇ ਇਹ ਵੀ ਟਰੱਕ ਹੈ, ਜਿਵੇਂ ਵੀ ਇਹ ਵੀ ਟਰੱਕ ਆਪਣਾ ਹੈ। ਤੇ ਬਾਈ ਜੀ, ਜਿਵੇਂ ਤੁਸੀਂ ਇਹ ਮਤਲਬ ਬਾਡੀ ਤਿਆਰ ਕਰਾ ਰਹੇ ਹੋ, ਤੇ ਜਿਵੇਂ ਬਾਈ ਜੀ ਹੁਰਾਂ ਨੇ ਉੱਪਰ ਮਤਲਬ ਪੇਂਟਿੰਗ ਕਰਕੇ ਜਿਵੇਂ ਸੱਚਖੰਡ ਸਾਹਿਬ ਲਿਖਿਆ ਹੋਇਆ ਜਾਂ ਖੰਡਾ ਬਣਾਇਆ ਹੋਇਆ ਜਾਂ ਤੁਸੀਂ ਹੋਰ ਕੁਝ ਕਿਹਾ, ਤੇ ਤੁਹਾਡੀ ਹਰ ਇੱਕ ਚੁਆਇਸ ਦੀ ਇਹਨਾਂ ਨੇ ਮਤਲਬ ਜਿਵੇਂ ਇਹ ਚੀਜ਼ ਤਿਆਰ ਕੀਤੀ ਹੈ।
ਹਾਂਜੀ ਹਾਂ, ਆਪਣਾ। ਹੂੰ ਹੂੰ
ਤੇ ਬਾਈ ਜੀ, ਜਿਵੇਂ ਹੁਣ ਲਾ ਲਓ ਵੀ ਯੁੱਗ ਬਦਲ ਗਿਆ, ਨਵਾਂ ਜ਼ਮਾਨਾ ਆ ਗਿਆ, ਵੀ ਕੰਪਿਊਟਰ ਦਾ ਯੁੱਗ ਹੈ, ਤੇ ਅੱਜ ਕੱਲ੍ਹ ਕੰਪਿਊਟਰ ਦੇ ਵਿੱਚ ਐਡੀਆਂ ਵਧੀਆ ਮਤਲਬ ਕੰਪਿਊਟਰ ਚੀਜ਼ਾਂ ਕੱਢਦਾ, ਫਿਰ ਵੀ ਤੁਸੀਂ ਮਤਲਬ ਇਹਨਾਂ ਕੋਲ ਹੱਥ ਦੀ ਪੇਂਟਿੰਗ ਕਰਾਉਂਦੇ ਹੋ, ਤੇ ਇਹਦੇ ਵਿੱਚ ਮਤਲਬ ਕੀ ਫਰਕ ਹੈ ਜੀ?
ਹੂੰ। ਅਸੀਂ ਨਾ 2018 ਦੇ ਵਿੱਚ ਗੱਡੀਆਂ ਕਢਾਈਆਂ ਸੀ ਉਦੋਂ ਵੀ ਇਹਦੇ ਨਾਲ ਦੀਆਂ। ਅਸੀਂ ਉਦੋਂ ਦਾ ਰੰਗ ਇਹਨਾਂ ਤੋਂ ਹੀ ਕਰਾਇਆ ਸੀਗਾ।
ਠੀਕ ਹੈ,
ਉਦੋਂ ਇਹਨਾਂ ਦੀ ਦੁਕਾਨ ਉੱਥੇ ਹੁੰਦੀ ਸੀ ਚੌਂਕ 'ਚ, ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਹੀ ਦੁਕਾਨ ਸੀ। ਵੀ ਅਸੀਂ ਬਹੁਤ ਪੁਰਾਣੇ ਜੁੜੇ ਹੋਏ ਹਾਂ, ਵੀ ਸ਼ੁਰੂ ਤੋਂ ਰੰਗ ਅਸੀਂ ਇੱਥੇ ਹੀ ਕਰਵਾਏ ਹੋਏ ਨੇ।
ਠੀਕ ਹੈ।
ਹੁਣ ਵੀ ਦੋ ਗੱਡੀਆਂ ਨੇ, ਇੱਕ ਉੱਧਰ ਰੰਗ ਹੋ ਰਹੀ ਹੈ, ਉਹ ਵੀ ਇਹਨਾਂ ਕੋਲ ਲੱਗੀ ਦੇ ਨਾਲ ਦੀ, ਹੁਣ ਵੀ ਦੋ ਹੀ ਲਿਆਂਦੀਆਂ ਹੋਈਆਂ। ਮੈਂ ਸ਼ੁਰੂ ਤੋਂ ਹੀ ਪਹਿਲਾਂ ਵੀ ਇਹਨਾਂ ਤੋਂ ਹੀ ਰੰਗ ਕਰਾ ਰਹੇ ਹਾਂ, ਵੀ ਕਦੇ ਕੋਈ ਕੰਪਲੇਂਟ ਨਹੀਂ, ਕੁਛ ਨਹੀਂ, ਵੀ ਫੁੱਲ ਵਧੀਆ ਉਹ ਆ।
ਜਿਵੇਂ ਬਾਈ ਜੀ ਹੁਰਾਂ ਨਾਲ ਆਪਾਂ ਗੱਲਬਾਤ ਕੀਤੀ ਤੇ ਬਾਈ ਜੀ ਹੁਰਾਂ ਨੇ ਦੱਸਿਆ ਵੀ ਜਿਵੇਂ ਮਤਲਬ ਜਿਹੜੇ ਡਰਾਈਵਰ ਭਰਾ ਜਿਵੇਂ ਹੁਣ ਗੱਡੀਆਂ ਨਵੀਆਂ ਲੈਂਦੇ ਨੇ ਜਾਂ ਬਾਡੀਆਂ ਤਿਆਰ ਕਰਾਉਂਦੇ ਨੇ, ਕੰਮ ਕਰਾਉਂਦੇ ਨੇ, ਵੀ ਕਈ ਵਾਰ ਇੰਝ ਹੁੰਦਾ ਵੀ ਬੰਦੇ ਕੋਲ ਟਾਈਮ ਨਹੀਂ ਹੁੰਦਾ ਤੇ ਸਮਾਂ ਘੱਟ ਹੁੰਦਾ, ਉਦੋਂ ਪਹਿਲਾਂ ਕਿਸੇ ਹੋਰ ਦਾ ਟਰੱਕ ਤਿਆਰ ਕਰਨਾ ਹੁੰਦਾ। ਤੇ ਉਹਦੇ ਬਾਰੇ ਬਾਈ ਜੀ ਨੇ ਦੱਸਿਆ ਵੀ ਜਿਵੇਂ ਉਹਨਾਂ ਨੂੰ ਭਾਵੇਂ ਮਤਲਬ ਟਾਈਮ ਲੱਗ ਜੇ ਤੇ ਉਹ ਟਾਈਮ ਮਤਲਬ ਵੀ ਅੱਗੇ ਕਰਕੇ ਵੀ ਜਿਵੇਂ ਕਹਿ ਦਿੰਦੇ ਨੇ ਵੀ ਕੰਮ ਲੇਟ ਕਰਾ ਲਾਂਗੇ ਪਰ ਕੰਮ ਤੁਹਾਡੇ ਕੋਲ ਹੀ ਕਰਾਉਣਾ, ਇਹ ਗੱਲ ਸਹੀ ਹੈ ਜੀ?
ਬਿਲਕੁਲ ਸਹੀ ਹੈ। ਹੁਣ ਤਾਂ ਅਸੀਂ ਵੀ 15-20 ਦਿਨ ਹੋ ਗਏ ਇਹਨਾਂ ਨੂੰ ਸਾਈ ਪਹਿਲਾਂ ਦੀ ਕੀਤੀ ਹੋਈ ਹੈ, ਹੁਣ ਗੱਡੀਆਂ ਤਿਆਰ ਹੋਈਆਂ ਨੇ, ਵੀ ਕਰਾਉਣਾ ਕੰਮ ਇੱਥੇ ਹੀ ਆ।
ਠੀਕ ਹੈ, ਜਾਣੀ ਕਿ 15-20 ਦਿਨ ਪਹਿਲਾਂ ਸਾਈ ਦਿੱਤੀ ਹੋਈ ਹੈ ਤੇ ਕੰਮ ਹੁਣ ਹੋ ਰਿਹਾ ਹੈ।
ਹਾਂ ਹਾਂ ਹਾਂ।
ਤੇ ਬਾਈ ਜੀ, ਜਿਵੇਂ ਹੁਣ ਇਹਨਾਂ ਨੇ ਪੇਂਟਿੰਗ ਕੀਤੀ ਤੇ ਮਤਲਬ ਤੁਸੀਂ ਗੱਡੀਆਂ ਲੈ ਕੇ ਬਾਹਰ ਅੰਦਰ ਜਾਂਦੇ ਵੀ ਬਾਹਰਲੀਆਂ ਸਟੇਟਾਂ 'ਚ ਜਾਂਦੇ ਹੋ, ਤੇ ਉੱਥੇ ਲੋਕ ਮਤਲਬ ਜਿਵੇਂ ਪੁੱਛਦੇ ਨਹੀਂ ਵੀ ਕਿਤੇ?
ਹੂੰ। ਹਾਂ, ਪੁੱਛਦੇ ਨੇ, ਜ਼ਰੂਰ ਪੁੱਛਦੇ ਨੇ ਵੀ ਕਿੱਥੋਂ ਰੰਗ ਕਰਾਇਆ ਜਾਂ ਕਿੱਥੋਂ ਗੱਡੀ ਤਿਆਰ ਕਰਾਈ ਹੈ।
ਹਾਂ
ਤਕਰੀਬਨ ਸਾਰੀ ਜਗ੍ਹਾ ਹੀ ਪੁੱਛਦੇ ਨੇ। ਹਾਂ ਬਿਲਕੁਲ।
ਹਾਂ, ਵੀ ਉਹਦੇ ਵਿੱਚ ਮਤਲਬ ਇਹ ਚੀਜ਼ ਜਿਹੜੀ ਆਪਣੇ ਪੰਜਾਬ ਦੀ ਖਾਸੀਅਤ ਹੈ ਵੀ ਉਹ ਇਹੀ ਹੈ ਵੀ ਡਰਾਈਵਰਾਂ ਦੇ ਸ਼ੌਂਕ ਆਪਣੇ ਪੰਜਾਬੀਆਂ ਦੇ ਅਲੱਗ ਹੀ ਹੁੰਦੇ ਨੇ, ਕਿਉਂਕਿ ਜਿਹੜੀਆਂ ਗੱਡੀਆਂ ਨੇ ਉਹ ਦੁਲਹਨ ਵਾਂਗੂ ਸ਼ਿੰਗਾਰ ਕੇ ਰੱਖਦੇ ਨੇ ਤੇ ਉਹਨਾਂ ਨੂੰ ਪੂਰਾ ਤਿਆਰ ਕਰਕੇ ਰੱਖਦੇ ਨੇ।
ਹੂੰ। ਹਾਂ। ਹੂੰ। ਵੀ ਹਾਂ। ਬਿਲਕੁਲ ਜੀ। ਹਾਂ, ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂ।
ਤੇ ਚਲੋ ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਗੱਲਬਾਤ ਕੀਤੀ।
ਠੀਕ ਹੈ ਜੀ, ਕੋਈ ਗੱਲ ਠੀਕ।
ਹੋਰ ਬਾਈ ਜੀ
ਹਾਂਜੀ, ਵਧੀਆ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਕਿੱਦਾਂ ਜੀ?
ਠੀਕ ਠਾਕ ਜੀ।
ਤੇ ਇਹ ਮਤਲਬ ਟਰੱਕ ਆਪਣਾ ਹੀ?
ਹਾਂਜੀ ਹਾਂਜੀ।
ਅੱਛਾ, ਤੇ ਬਾਈ ਜੀ, ਜਿਵੇਂ ਹੁਣ ਇਹ ਮਤਲਬ ਲਾ ਲਓ ਵੀ ਪੇਂਟ ਹੋ ਗਿਆ ਟਰੱਕ, ਵੀ ਹੁਣ ਇਹਦੇ ਉੱਪਰ ਮਤਲਬ ਲਿਖਾਈ ਹੋਣੀ ਹੈ, ਤੇ ਜਿਵੇਂ ਤੁਸੀਂ ਆਪਣੀ ਮਨਮਰਜ਼ੀ ਦਾ ਕੁਝ ਉੱਤੇ ਲਿਖਵਾਉਣਾ ਹੈ, ਤੇ ਜਿਵੇਂ ਆਪਾਂ ਸੁਖਦੇਵ ਜੀ ਹੁਰਾਂ, ਬਾਈ ਜੀ ਹੁਰਾਂ ਨਾਲ ਪੇਂਟਰ ਨਾਲ ਮਤਲਬ ਗੱਲਬਾਤ ਕੀਤੀ, ਤੇ ਤੁਸੀਂ ਵੀ ਮਤਲਬ ਇਹ ਜਿਹੜਾ ਕੰਮ ਹੈ ਵੀ ਉਹਨਾਂ ਕੋਲ ਹੀ ਕਰਾਉਂਦੇ ਹੋ?
ਹਾਂਜੀ। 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 ਹਾਂਜੀ ਹਾਂਜੀ, ਉਹਨਾਂ ਤੋਂ ਹੀ ਕਰਵਾ ਰਹੇ ਹਾਂ ਜੀ।
ਅੱਛਾ ਅੱਛਾ।
ਹਾਂਜੀ।
ਤੇ ਆਪਣੀ ਵੀ ਟਰਾਂਸਪੋਰਟ ਹੈ ਜੀ ਗੱਡੀਆਂ ਦੀ?
ਹਾਂਜੀ ਹਾਂਜੀ, ਆਪਣੇ ਵੀ ਕੰਮ ਗੱਡੀਆਂ ਦਾ ਹੀ ਹੈ ਜੀ।
ਗੱਡੀਆਂ ਦਾ ਕੰਮ ਹੈ। ਅੱਛਾ, ਜਾਣੀ ਕਿ ਮਤਲਬ ਵੀ ਜਿਹੜਾ ਇਹ ਮਤਲਬ ਜਿਹੜਾ ਬਾਈ ਜੀ ਇਹ ਮਤਲਬ ਰੰਗ ਹੈ, ਇਹ ਹੱਥ ਨਾਲ ਹੀ ਮਾਰਿਆ ਜਾਂਦਾ ਹੈ?
ਹੱਥ ਨਾਲ ਹੀ ਜੀ, ਹੱਥ ਨਾਲ ਹੀ।
ਵੀ ਜਿਵੇਂ ਅੱਜ ਕੱਲ ਨਵੀਂ ਤਕਨੀਕ ਆ ਗਈ ਵੀ ਮਤਲਬ ਪ੍ਰੈਸ਼ਰ ਦੇ ਨਾਲ ਰੰਗ ਮਾਰੇ ਜਾਂਦੇ ਨੇ, ਤੇ ਜਿਵੇਂ ਹੁਣ ਇਹ ਨਵੇਂ ਯੁੱਗ ਦੇ ਵਿੱਚ ਵੀ ਇਹ ਬਾਡੀ ਨੂੰ ਹੱਥ ਨਾਲ ਰੰਗ ਕੀਤਾ ਗਿਆ।
ਹਾਂਜੀ ਹਾਂਜੀ।
ਬਾਈ ਜੀ, ਪ੍ਰੈਸ਼ਰ ਤੇ ਮਤਲਬ ਹੱਥ ਵਾਲੇ ਰੰਗ ਦੇ ਵਿੱਚ ਕੀ ਫਰਕ ਹੈ ਜੀ?
ਇਹਦੀ ਲਾਈਫ ਟਾਈਮ ਜ਼ਿਆਦਾ ਜੀ।
ਅੱਛਾ,
ਹਾਂਜੀ, ਹੱਥ ਦੀ ਕਾਰਾਗਰੀ ਜ਼ਿਆਦਾ ਸੋਹਣੀ ਲੱਗਦੀ ਹੈ ਜੀ, ਕੁਦਰਤੀ ਚੀਜ਼ ਹੈ, ਜ਼ਿਆਦਾ ਸੋਹਣਾ ਲੱਗਦਾ।
ਠੀਕ ਹੈ।
ਕੰਪਿਊਟਰ ਨਾਲ ਉਹ ਗੱਲ ਬਣਦੀ ਨਹੀਂ ਗੀ।
ਵੀ ਜਾਣੀ ਕਿ ਬਾਈ ਜੀ ਕਹਿਣ ਦਾ ਇਹ ਮਤਲਬ ਹੈ ਵੀ ਜਿਹੜਾ ਮਤਲਬ ਫੁਹਾਰਾ ਹੁੰਦਾ ਹੈ ਉਹ ਤਾਂ ਇੱਕ ਹਵਾ ਜੀ ਮਾਰਦਾ ਹੈ, ਤੇ ਜਿਹੜਾ ਬੁਰਸ਼ ਦੇ ਨਾਲ ਰੰਗ ਹੈ ਉਹ ਮੋਟਾ ਰੰਗ ਚੜ ਜਾਂਦਾ ਹੈ, ਉਹਦੀ ਲਾਈਫ ਜ਼ਿਆਦੀ ਹੈ।
ਹਵਾ ਮਾਰਦਾ ਜੀ, ਮੋਟਾ, ਇਹਦੀ ਲਾਈਫ ਜ਼ਿਆਦੀ ਹੈ ਜੀ। ਹਾਂਜੀ,
ਹਾਂ। ਅੱਛਾ, ਹੁਣ ਇਸ ਤੋਂ ਬਾਅਦ ਜਦੋਂ ਮਤਲਬ ਵੀ ਇਹ ਜਿਵੇਂ ਹੁਣ ਰੰਗ ਵੱਜ ਗਿਆ, ਇਸ ਤੋਂ ਬਾਅਦ ਫਿਰ ਤੁਸੀਂ ਉੱਤੇ ਇੱਥੇ ਲਿਖਾਈ ਕਰਵਾਓ।
ਇੱਥੇ ਲਿਖਾਈ ਕਰਵਾਵਾਂਗੇ ਜੀ ਹੁਣ।
ਹਾਂ।
ਹਾਂਜੀ,
ਤੇ ਬਾਈ ਜੀ ਕਿੰਨੇ ਸਾਲ ਹੋ ਗਏ ਇਹਨਾਂ ਜੋ ਬਾਈ ਜੀ ਹੋਰਾਂ ਕੋਲ ਮਤਲਬ ਕੰਮ ਕਰਾਉਂਦਿਆਂ?
ਸਾਨੂੰ 2017-18 ਤੋਂ ਲੱਗੇ ਆ ਜੀ ਆਪਾਂ, ਗੱਡੀਆਂ ਜਿਉਂ ਪਏ ਆ ਇਹਨਾਂ ਕੋਲ ਹੀ ਕਰਵਾ ਰਹੇ ਆ ਰੰਗ।
ਅੱਛਾ, ਇੱਥੋਂ ਹੀ ਕਰਵਾ ਰਹੇ ਹੋ।
ਹਾਂ, ਇੱਥੋਂ ਹੀ ਕਰਵਾ ਰਹੇ ਆ ਕੰਮ।
ਠੀਕ ਹੈ।
ਹਾਂਜੀ
ਤੇ ਬਾਈ ਜੀ ਜਿਵੇਂ ਹੁਣ ਤੁਸੀਂ ਇਹ ਗੱਡੀ ਹੈ, ਜਿਵੇਂ ਹੁਣ ਇਹ ਤੋਂ ਬਾਅਦ ਹਜੇ ਤਾਂ ਮਤਲਬ ਸਿੰਪਲ ਲੱਗਦੀ ਹੈ ਪਈ, ਤੇ ਜਦੋਂ ਇਹਦੇ ਉੱਤੇ ਮਤਲਬ ਤੁਸੀਂ ਆਪਣੀ ਮਨਮਰਜ਼ੀ ਦਾ ਕੁਝ ਮਤਲਬ ਘੁੱਗੀਆਂ, ਮੋਰ, ਬਾਜ ਜਾਂ ਕੋਈ ਆਪਣਾ ਕੁਝ ਵੀ ਗੋਤ ਲਿਖਾਇਆ, ਤਾਂ ਇਹਦਾ ਜਿਹੜਾ ਰੰਗ ਹੈ ਉਹ ਅਲੱਗ ਹੀ ਹੋਏਗਾ।
ਹਾਂਜੀ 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 ਹਾਂਜੀ
ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਬਾਹਰ ਜਾਂਦੇ ਹੋ ਫਿਰ ਲੋਕ ਪੁੱਛਦੇ ਵੀ ਨੇ?
ਹਾਂਜੀ ਹਾਂਜੀ। ਪੁੱਛਦੇ ਨੇ ਜੀ, ਖਾਸ ਕਰ ਬਹੁਤ ਜ਼ਿਆਦਾ ਪੁੱਛਦੇ ਨੇ ਇੱਥੋਂ ਦਾ ਵੀ ਕੰਮ ਕਿੱਥੋਂ ਕਰਾਇਆ, ਕਿੱਥੋਂ ਤਿਆਰ ਕਰਾਈਆਂ ਗੱਡੀਆਂ, ਬਹੁਤ ਜ਼ਿਆਦਾ ਪੁੱਛਦੇ ਨੇ ਜੀ, ਕਿਉਂਕਿ ਸੋਹਣਾ ਗੱਡੀ ਮੂੰਹੋਂ ਬੋਲਦੀ ਤਿਆਰ ਹੋ ਕੇ ਜੀ।
ਹਾਂ, ਠੀਕ ਹੈ। ਹਾਂ ਹਾਂ
ਹੁਣ ਤੁਸੀਂ ਉਹ ਵੇਖਿਆ ਹੀ, ਉਹਦੀ ਪੇਂਟਿੰਗ ਹੋਈ ਹੈ, ਬਾਅਦ ਚ ਹੱਥ ਦੀ ਕਾਰਾਗਰੀ ਲਿਖਾਈ ਹੋਈ ਹੈ, ਗੱਡੀ ਮੂੰਹੋਂ ਬੋਲਦੀ ਰੰਗ ਹੋਇਆ ਜੀ।
ਹਾਂ। ਤੇ ਬਾਈ ਜੀ ਜਿਵੇਂ ਹੁਣ ਇਹ ਜਦੋਂ ਗੱਡੀ ਤਿਆਰ ਹੋ ਜਾਂਦੀ ਹੈ ਤੇ ਜਿਹੜਾ ਡਰਾਈਵਰ ਹੁੰਦਾ ਹੈ ਉਹਨੂੰ ਮਤਲਬ ਗੱਡੀ ਦੇ ਨਾਲ ਬੜਾ ਪਿਆਰ ਹੁੰਦਾ। ਉਹ ਕਹਿੰਦੇ ਨਹੀਂ ਹੁੰਦੇ ਵੀ ਦੁਲਹਨ ਵਾਂਗੂ ਗੱਡੀ ਸ਼ਿੰਗਾਰੀ, ਤੇ ਅਗਲਾ ਕਹਿੰਦਾ ਜੁੱਤੀ ਝਾੜ ਕੇ ਚੜੀ ਮਟਿਆਰੇ, ਗੱਡੀ ਆ ਸ਼ੌਕੀਨ ਜੱਟ ਦੀ।
ਹਾਂਜੀ ਹਾਂਜੀ, ਉਹਨਾਂ ਤੋਂ ਵੱਧ ਹੀ ਹੁੰਦੀਆਂ ਨੇ ਜੀ। ਹਾਂਜੀ ਹਾਂਜੀ ਹਾਂਜੀ।
ਤੇ ਫਿਰ ਮਤਲਬ ਦਿਲ ਨੂੰ ਪੂਰੀ ਖੁਸ਼ੀ ਮਿਲਦੀ ਹੈ ਜਦੋਂ ਪੂਰੀ ਤਿਆਰ।
ਮੈਂ ਕਹਿੰਦਾ ਜੀ ਬੰਦਾ ਆਪਣੀ ਦੁਲਹਨ ਤੋਂ ਜ਼ਿਆਦਾ ਹੀ ਵੱਧ ਪਿਆਰ ਕਰਕੇ ਰੱਖਦਾ, ਇਹਨੂੰ ਸਾਂਭ ਕੇ ਰੱਖਦਾ, ਤਾਂ ਹੀ ਤਿਆਰ ਇੰਨੀਆਂ ਕਰਵਾਉਂਦੇ ਜੀ ਸ਼ੌਂਕ ਨਾਲ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਚਲੋ ਬਾਈ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਗੱਲਬਾਤ ਕੀਤੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ।
ਜਿਸ ਤਰ੍ਹਾਂ ਇਹ ਦੇਖੋ, ਇਹ ਮਰਸੀਡੀਜ਼ ਦਾ ਲੋਗੋ ਹੈ, ਕੰਪਿਊਟਰ ਇਦਾਂ ਨਹੀਂ ਕੱਢ ਸਕਦਾ ਹੈ।
ਠੀਕ ਹੈ ਜੀ,
ਜਿਸ ਤਰ੍ਹਾਂ ਇਹ ਡਬਲ ਸ਼ੇਡ ਦਾ ਕਰਤਾ ਨਾ, ਇਹਨੂੰ ਕੰਪਿਊਟਰ ਇਦਾਂ ਨਹੀਂ ਕੱਢ ਸਕਦਾ। ਕੰਪਿਊਟਰ ਵੱਧ ਤੋਂ ਵੱਧ ਇਹਨੂੰ ਇੱਕ ਰੰਗ ਦਾ ਕੱਢ ਦੇਗਾ, ਦੂਸਰੇ ਰੰਗ ਦਾ ਵਿੱਚੋਂ ਗੈਪ ਪਾ ਦੇਗਾ, ਪਰ ਇਦਾਂ ਉਹਦਾ ਰੋਬ ਨਹੀਂ, ਇਦਾਂ ਪਰਸਨੈਲਿਟੀ ਨਹੀਂ ਬਣਦਾ ਹੈ ਜਿੱਦਾਂ ਇਹ ਬਣਿਆ ਹੋਇਆ।
ਠੀਕ ਹੈ ਜੀ। ਵੀ ਜਾਣੀ ਕਿ ਜਿਵੇਂ ਤੁਸੀਂ ਹੱਥ ਨਾਲ ਬਣਾਇਆ ਵੀ ਕੰਪਿਊਟਰ ਉਹ ਮਤਲਬ ਉਹਦੀ ਪਰਸਨੈਲਿਟੀ ਨਹੀਂ ਪੈਂਦੀ।
ਹਾਂਜੀ
ਬਾਕੀ ਉਹੀ ਗੱਲ ਆ ਗਈ ਵੀ ਟੇਪ ਲੱਗੀ ਤਾਂ ਅਲੱਗ ਹੀ ਦਿਖ ਜਾਂਦੀ ਹੈ ਵੀ ਇਹ ਪੱਕਾ ਪੇਂਟ ਹੈ, ਵੀ ਨਾ ਤਾਂ ਉਤਰੇ ਤੇ ਨਾ ਹੀ ਕੋਈ ਇਹਨੂੰ ਖੁਰਚ ਕੇ ਲਾ ਸਕਦਾ ਹੈ।
ਹਾਂਜੀ ਹਾਂ, ਹਾਂਜੀ ਹਾਂ। ਔਰ ਇਹਦੀ ਲਾਈਫ ਵੀ ਹੈ। ਔਰ ਦੇਖੋ ਕਿੰਨਾ ਸੋਹਣਾ ਲੱਗ ਰਿਹਾ।
ਹਾਂ ਬਿਲਕੁਲ।
ਜੇ ਆਪਾਂ ਟੇਪ ਨਾਲ ਕਢਾਉਂਦੇ ਆ ਤਾਂ ਉਹ ਕੱਲਾ ਬਲੈਕ ਕਲਰ ਦਾ ਕੱਢ ਦੇਗਾ। ਇਹ ਜਿੱਦਾਂ ਹੁਣ ਡਬਲ ਕਰਤਾ ਆਪਾਂ, ਨਾਲ ਸਿਲਵਰ ਲਗਾਤਾ, ਇਸੇ ਕਰਕੇ ਇਹਦਾ ਰੋਹ ਪੈ ਰਿਹਾ।
ਹਾਂ ਹਾਂ ਬਾਬਾ, ਉਹੀ ਗੱਲ ਆ ਗਈ ਬਾਈ ਜੀ ਵੀ ਹੁਣ ਅਲੱਗ-ਅਲੱਗ ਤਰ੍ਹਾਂ ਦੀਆਂ ਟੇਪਾਂ ਲਾਣੀਆਂ ਪੈਣਗੀਆਂ, ਪਰ ਉਹ ਉਹਨਾਂ ਦੇ ਕੱਟ ਦਿਸਣਗੇ।
ਹਾਂਜੀ ਹਾਂਜੀ
ਉਹੀ ਗੱਲ ਹੈ ਵੀ ਉਨੀ ਦਾ ਕੱਟ ਲਾ ਕੇ ਉਹ ਚੀਜ਼ ਨਹੀਂ ਬਣਦੀ ਜਿਹੜੀ ਹੱਥ ਨਾਲ ਬਣਾਈ ਜਾਂਦੀ ਹੈ।
ਹਾਂਜੀ ਹਾਂ, ਹਾਂਜੀ ਹਾਂ।
ਇਹਦਾ ਅੱਜ ਕੱਲ੍ਹ ਬਹੁਤ ਗੱਡੀਆਂ ਤੇ ਚੱਲ ਰਿਹਾ ਹੈ ਮਰਸੀਡੀਜ਼ ਦਾ ਲੋਗੋ, ਇਹ ਵੀ ਪੂਰਾ ਟ੍ਰੈਂਡ ਹੈ ਜੀ।
ਠੀਕ ਹੈ, ਜਾਣੀ ਕਿ ਵੀ ਅੱਜ ਕੱਲ੍ਹ ਇਹਦਾ ਟ੍ਰੈਂਡ ਹੈ।
ਇਹ ਵੀ ਪੂਰਾ ਕੋਈ ਵਧੀਆ ਤਰੀਕੇ ਨਾਲ ਨਹੀਂ ਬਣਦਾ ਕਿਸੇ ਕੋਲੋਂ ਵੀ। ਜਿਸ ਤਰ੍ਹਾਂ ਹੁਣ ਇਹਦੇ ਆ ਤਿੰਨੇ ਖੁੰਝਿਆਂ ਬਿਲਕੁਲ ਐਨ ਬਰਾਬਰ ਹੈ ਨਾ, ਤੁਸੀਂ ਨਾਪ ਵੀ ਸਕਦੇ ਹੋ।
ਠੀਕ ਹੈ,
ਤੇ ਉਹ ਕਿਸੇ ਦਾ ਇਹਨੂੰ ਲੱਤ ਇੱਥੇ ਲੈ ਆਣਗੇ, ਦੂਜੀ ਇੱਥੇ ਲੈ ਆਣਗੇ, ਇਹ ਘੇਰਾ ਘੱਟ ਹੁੰਦਾ, ਕਈਆਂ ਦਾ ਇਹ ਜ਼ਿਆਦਾ ਹੋ ਜਾਂਦਾ, ਪਰ ਸਾਡਾ ਇਹ ਬਿਲਕੁਲ ਬਰਾਬਰ ਹੈ, ਇਸੇ ਕਰਕੇ ਇਹਦਾ ਰੋਬ ਜ਼ਿਆਦਾ ਹੈ।
ਬਰਾਬਰ ਹੈ, ਰੋਬ ਜ਼ਿਆਦਾ ਹੈ।
ਇਹ ਬਰੀਕੀਆਂ ਹੁੰਦੀਆਂ ਨੇ ਥੋੜ੍ਹੀਆਂ ਜਿਹੀਆਂ ਜਿਹੜੀਆਂ ਕਿ ਇਸ ਚੀਜ਼ 'ਚ ਦੇਖੀਆਂ ਜਾਂਦੀਆਂ ਨੇ।
ਤੇ ਬਾਈ ਜੀ, ਜਿਵੇਂ ਆਪਾਂ ਮਤਲਬ ਪਰਲੀ ਸਾਈਡ ਵੇਖਿਆ ਵੀ ਸੱਚਖੰਡ ਸਾਹਿਬ ਲਿਖਿਆ ਹੋਇਆ ਤੇ ਇਸ ਸਾਈਡ ਵੀ ਮਤਲਬ ਜਿਵੇਂ ਲਿਖਿਆ ਹੋਇਆ, ਤੇ ਮਤਲਬ ਇਹ ਇਸ ਸਾਈਡ ਨਹੀਂ ਵੀ ਜਿਵੇਂ ਕੁਝ ਉਧਰ ਹੋਰ ਲਿਖਿਆ ਜਾਏ, ਅਲੱਗ ਲਿਖਿਆ ਜਾਏ?
ਹਾਂਜੀ ਹਾਂਜੀ, ਇਹ ਚੁਆਇਸ ਹੁੰਦੀ ਹੈ ਜੀ ਜਿਹੜੀ ਇਹ ਇੱਕ ਇਸ ਤਰ੍ਹਾਂ ਹੈ ਕਿ ਅਸੀਂ ਆਪਣੀ ਮਰਜ਼ੀ ਨਾਲ ਨਹੀਂ ਕਰ ਸਕਦੇ। ਇਹ ਜਿਹੜਾ ਟਰੱਕ ਦਾ ਓਨਰ ਹੈ, ਮਾਲਕ ਹੈ, ਇਹ ਉਹਦੀ ਪਸੰਦ ਨਾਲ ਲਿਖਿਆ ਜਾਂਦਾ, ਜੋ ਵੀ ਉਹਨੂੰ ਪਸੰਦ ਹੈ।
ਠੀਕ ਹੈ ਜੀ,
ਕਈ ਵਾਰ ਇਹ ਵੀ ਹੁੰਦਾ ਹੈ ਕਿ ਜਿੱਦਾਂ ਹੁਣ ਇੱਕ ਟਰਾਂਸਪੋਰਟ ਦਾ ਨਾਮ ਆ ਜਾਂਦਾ GTC, Guraya transport company ਲਿਖਿਆ ਗਿਆ ਇਹ, ਜੀ ਤੇ ਗੁਰਾਇਆ, T ਤੇ ਟਰਾਂਸਪੋਰਟ, C ਤੇ ਕੰਪਨੀ।
ਠੀਕ ਹੈ ਜੀ, ਠੀਕ ਹੈ ਜੀ,
ਇਹ ਓਨਰ ਨੇ ਦੱਸਣਾ ਹੈ ਕਿ ਉਹਦੀ ਕਿਹੜੀ ਟਰਾਂਸਪੋਰਟ ਹੈ। ਕਈ ਵਾਰੀ ਜਿਸ ਤਰ੍ਹਾਂ ਕੋਈ ਬਾਹਰ ਟਰਾਂਸਪੋਰਟਾਂ ਦੇ ਚੱਲਦੇ ਨੇ, ਉਹ ਆਪਣਾ ਉਹ ਵੀ ਲਿਖਾ ਲੈਂਦੇ ਨੇ। ਇਹ ਉਹਨਾਂ ਦੀ ਚੁਆਇਸ ਨਾਲ ਹੁੰਦਾ ਜੀ, ਸਾਡੀ ਚੁਆਇਸ ਨਾਲ ਨਹੀਂ। ਸਾਨੂੰ ਤਾਂ ਜਿਹੜਾ ਕੁਝ ਕਿਹਾ ਜਾਊਗਾ ਅਸੀਂ ਨੇ ਉਹ ਕਰਨਾ ਹੁੰਦਾ ਹੈ।
ਠੀਕ ਹੈ, ਠੀਕ ਹੈ। ਤੇ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਜਿਵੇਂ ਹੁਣ ਤੁਸੀਂ ਮਤਲਬ ਪਰਲੇ ਪਾਸੇ ਬਾਜ ਬਣਾਇਆ, ਸੱਚਖੰਡ ਲਿਖਿਆ ਜਾਂ ਵਿੱਚ ਇਹ ਖੰਡਾ ਮਤਲਬ ਬਣਾਇਆ ਹੋਇਆ, ਤੇ ਪਿੱਛੇ ਤੁਸੀਂ ਦੱਸਿਆ ਵੀ ਕੰਪਨੀ ਦਾ ਨਾਂ ਸ਼ਾਰਟਕਟ ਦੇ ਵਿੱਚ ਲਿਖਿਆ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ,
ਤੇ ਜਿਵੇਂ ਤੁਸੀਂ ਮਤਲਬ ਇਹ ਪੇਂਟਿੰਗ ਕਰਦੇ ਹੋ ਵੀ ਪਹਿਲਾਂ ਇਹਨੂੰ ਕੱਚਾ ਬਣਾਉਂਦੇ ਹੋ ਜੀ?
ਇਹਨੂੰ ਪਹਿਲਾਂ ਅਸੀਂ ਨਾਪ ਲੈਂਦੇ ਹਾਂ ਜੀ। ਨਾਪ ਕੇ ਸਾਰਾ ਇਹਦਾ ਸਾਈਜ਼ ਇੱਕ ਵਾਰੀ ਦਿਖਾ ਦਿੰਦੇ ਹਾਂ ਓਨਰ ਨੂੰ ਕਿ ਇਹਨੂੰ ਸਾਈਜ਼ ਦੇਖ ਲਓ ਕਿ ਕੋਈ ਵੱਡਾ ਛੋਟਾ ਕਰਨਾ ਹੈ ਜਾਂ ਤੁਹਾਡੀ ਠੀਕ ਹੈ, ਤੁਹਾਨੂੰ ਪਸੰਦ ਹੈ। ਜੇ ਉਹ ਕਹਿੰਦੇ ਆ ਕਿ ਵੱਡਾ ਛੋਟਾ, ਚੌਕ ਨਾਲ ਪਹਿਲਾਂ ਅਸੀਂ ਇਹਨੂੰ ਲਿਖ ਲੈਂਦੇ ਹਾਂ, ਲੀਕ ਲੈਂਦੇ ਹਾਂ।
ਠੀਕ ਹੈ ਜੀ,
ਤੇ ਜੇ ਉਹ ਕਹਿੰਦੇ ਨੇ ਕਿ ਠੀਕ ਹੈ, ਇਹ ਤਕਰੀਬਨ ਠੀਕ ਹੀ ਹੁੰਦਾ, ਕਿਉਂਕਿ ਜਿਹੜਾ ਪੇਂਟਰ ਹੁੰਦਾ ਉਹਨੇ ਆਪਣਾ ਹੀ ਸਾਈਜ਼ ਪਹਿਲਾਂ ਦੇਖਣਾ ਹੁੰਦਾ ਕਿ ਕਿੱਦਾਂ ਇਹ ਜੱਚ ਸਕਦਾ, ਤੇ ਉਸ ਤੋਂ ਬਾਅਦ ਫਿਰ ਇਹਨੂੰ ਪੱਕਾ ਕਰ ਦਿੰਦੇ ਹਾਂ।
ਠੀਕ ਹੈ। ਤੇ ਬਾਈ ਜੀ, ਜਿਵੇਂ ਹੁਣ ਤੁਸੀਂ ਆਪਣੀ ਉਮਰ ਦੱਸੀ ਵੀ ਇੰਨਾ ਲੰਮਾ ਸਮਾਂ ਕੰਮ ਹੋ ਗਿਆ ਮਤਲਬ ਤੁਹਾਨੂੰ ਇਹ ਕਰਦਿਆਂ ਨੂੰ, ਤੇ ਜਿਵੇਂ ਹੁਣ ਤੁਹਾਨੂੰ ਮਤਲਬ ਥੋੜਾ ਬੜਾ ਆਈਡੀਆ ਹੈਗਾ ਵੀ ਕਿੰਨੇ ਮਤਲਬ ਟਰੱਕਾਂ ਦੇ ਉੱਤੇ ਜਾਂ ਗੱਡੀਆਂ ਦੇ ਉੱਤੇ ਤੁਸੀਂ ਪੇਂਟਿੰਗ ਕਰ ਚੁੱਕੇ ਹੋ?
ਹਾਂਜੀ, ਇਹਦਾ ਕੋਈ ਯਾਦ ਹੀ ਨਹੀਂ ਹੈਗਾ ਜੀ।
ਅੱਛਾ, ਵੀ ਨੇਕਾਂ ਹੀ ਗੱਡੀਆਂ ਜਾਂ ਮਤਲਬ ਟਰੱਕਾਂ ਦੇ ਉੱਪਰ ਤੁਸੀਂ ਪੇਂਟਿੰਗ ਕਰ ਚੁੱਕੇ ਹੋ।
ਹਾਂਜੀ ਹਾਂ,
ਤੇ ਜਿਵੇਂ ਬਾਈ ਜੀ ਕਈ ਥਾਵਾਂ ਤੇ ਜਿਵੇਂ ਲਾ ਲਓ ਵੀ ਹੁਣ ਆਪਾਂ ਮਤਲਬ ਇਹ ਤੁਸੀਂ ਪੇਂਟਿੰਗ ਕਰਦੇ ਹੋ ਜਾਂ ਉੱਪਰ ਕੁਝ ਵੀ ਬਣਾਉਂਦੇ ਹੋ, ਤੇ ਮਤਲਬ ਜਿਵੇਂ ਕਈ ਥਾਵਾਂ ਤੇ ਨਾਂ ਤੁਸੀਂ ਆਪਣਾ ਨਾਂ ਵੀ ਲਿਖਦੇ ਹੋ ਕਿਤੇ?
ਹਾਂਜੀ, ਕਿਤੇ ਕਿਤੇ ਲਿਖ ਦਿੰਦੇ ਆ ਜੀ, ਜਿਹੜੇ ਕੋਈ ਲੱਗੇ ਕਿ ਗੱਡੀ ਜ਼ਿਆਦਾ ਸੋਹਣੀ ਬਣ ਗਈ ਜਾਂ ਟਾਈਮ ਹੈਗਾ ਫ੍ਰੀ, ਫਿਰ ਪਿੱਛੇ ਨਾਮ ਵੀ ਲਿਖ ਦਿੰਦੇ ਆ, ਮੋਬਾਈਲ ਨੰਬਰ ਵੀ ਲਿਖ ਦਿੰਦੇ ਆ।
ਅੱਛਾ, ਠੀਕ ਹੈ, ਠੀਕ ਹੈ। ਤੇ ਬਾਈ ਜੀ, ਜਿਵੇਂ ਤੁਸੀਂ ਲਾ ਲਓ ਵੀ ਐਡਾ ਵਧੀਆ ਕੰਮ ਕਰਦੇ ਹੋ, ਜਿਵੇਂ ਮਤਲਬ ਤੁਸੀਂ ਇਹ ਸਾਰਾ ਕੁਝ ਬਣਾਇਆ ਹੋਇਆ, ਤਾਂ ਬੰਦੇ ਦੀ ਰੂਹ ਵੇਖ ਕੇ ਜਿਵੇਂ ਮਾਲਕ ਦੀ ਆ ਖੁਸ਼ ਹੋ ਜਾਂਦੀ ਆ ਪੂਰੀ। ਤੇ ਅੱਜ ਤੱਕ ਬਾਈ ਜੀ ਕਿਸੇ ਨੇ ਮਤਲਬ ਨਾਮ ਦੇ ਤੌਰ ਤੇ ਸਪੈਸ਼ਲ ਕਦੀ ਸਨਮਾਨਿਤ ਵੀ ਕੀਤਾ ਹੈ?
ਹਾਂਜੀ, ਨਹੀਂ ਜੀ, ਬੰਦੇ ਜਿਹੜੇ ਸਾਡੇ ਕੋਲ ਜਿਵੇਂ ਕੰਮ ਕਰਾਉਂਦੇ ਨੇ ਉਹਦੀ ਤਾਰੀਫ ਕਰਦੇ ਨੇ, ਇਹੀ ਇੱਕ ਸਭ ਤੋਂ ਵੱਡਾ ਸਨਮਾਨ ਹੁੰਦਾ।
ਠੀਕ ਹੈ,
ਤੇ ਕੰਮ ਦਾ ਸਾਡਾ ਇਸ ਤਰ੍ਹਾਂ ਹੈ ਕਿ ਬਹੁਤ ਸਾਰੇ ਜਿਹੜੇ ਸਾਡੇ ਆਪਣੇ ਗਾਹਕ ਨੇ, ਉਹ ਜੇ ਸਾਡੇ ਕੋਲ ਟਾਈਮ ਨਾ ਵੀ ਹੋਵੇ ਤਾਂ ਅਸੀਂ ਇਹ ਕਹਿੰਦੇ ਹਾਂ ਕਿ ਸਾਡੇ ਕੋਲ ਟਾਈਮ ਨਹੀਂ ਹੈਗਾ ਹਫਤੇ ਦਾ ਜਾਂ 10 ਦਿਨ ਦਾ ਜਾਂ 15 ਦਿਨ ਦਾ, ਕਿ ਤੁਸੀਂ ਕਿਤੋਂ ਹੋਰ ਕਰਾ ਲਓ।
ਹਾਂ
ਉਹ ਕਹਿੰਦੇ ਨੇ ਕਿ ਅਸੀਂ ਚੱਕਰ ਲਾ ਆਉਣੇ ਆ, ਅਸੀਂ 15 ਦਿਨਾਂ ਬਾਅਦ ਆ ਜਾਂਗੇ, ਪਰ ਅਸੀਂ ਗੱਡੀ ਨਹੀਂ ਕਿਤੋਂ ਹੋਰ ਕਰਾਉਣੀ ਹੈ।
ਹਾਂ। ਅੱਛਾ, ਜਾਣੀ ਕਿ ਵੀ ਜਿਹੜਾ ਕੰਮ ਹੈ ਪੇਂਟਿੰਗ ਦਾ ਜਾਂ ਬਾਡੀ ਦਾ, ਉਹ ਤੁਹਾਡੇ ਕੋਲ ਹੀ ਕਰਾਉਣਾ ਹੈ।
ਹਾਂਜੀ ਹਾਂ, ਕਿਉਂਕਿ ਕੰਮ ਤੇ ਡਿਪੈਂਡ ਹੁੰਦਾ ਨਾ ਸਾਰਾ ਕੁਝ।
ਠੀਕ ਹੈ, ਠੀਕ ਹੈ। ਹਾਂ ਹਾਂ ਹਾਂ।
ਤੇ ਆਹ ਦੇਖੋ ਬਾਈ ਜੀ ਹੁਰਾਂ ਨਾਲ ਆਪਾਂ ਗੱਲਬਾਤ ਕੀਤੀ ਤੇ ਮਤਲਬ ਜਿਵੇਂ ਕੰਮ ਤੇ ਕਲਾ ਹੁੰਦੀ ਹੈ ਪ੍ਰਮਾਤਮਾ ਦੀ ਬਖਸ਼ੀ ਹੋਈ, ਤੇ ਉਹ ਪ੍ਰਮਾਤਮਾ ਨੇ ਇਹਨਾਂ ਦੇ ਅੰਦਰ ਬਖਸ਼ੀ ਹੋਈ ਹੈ ਤੇ ਪੇਂਟਿੰਗ ਕਰਦੇ ਨੇ ਤੇ ਕਿੱਡਾ ਸੋਹਣਾ ਮਤਲਬ ਇਹਨਾਂ ਦੇ ਉੱਤੇ ਗੱਡੀ ਦੇ ਉੱਪਰ, ਟਰੱਕ ਦੇ ਉੱਤੇ ਮੋਰ ਬੂਟੀਆਂ ਜਾਂ ਨਾਂ ਲਿਖਦੇ ਨੇ ਤੇ ਬਾਈ ਜੀ ਹੁਰਾਂ ਦਾ ਨਾਂ ਹੈ। ਬਾਈ ਜੀ ਹੁਰੀ ਕਹਿੰਦੇ ਵੀ ਕਈ ਮਤਲਬ ਜਿਵੇਂ ਇਹਨਾਂ ਕੋਲ ਕੰਮ ਕਰਾਉਂਦੇ ਨੇ, ਕਈ ਨਾ ਟਾਈਮ ਨਹੀਂ ਹੁੰਦਾ, ਪਰ ਉਹ ਲੋਕ ਭਾਵੇਂ ਉਹਨਾਂ ਨੂੰ ਮਹੀਨੇ 2 ਮਹੀਨੇ ਖੜਨਾ ਪਵੇ, ਪਰ ਬਾਈ ਜੀ ਹੁਰਾਂ ਕੋਲ ਹੀ ਕੰਮ ਕਰਾਉਂਦੇ ਨੇ ਤਾਂ ਇੱਥੋਂ ਹੀ ਕੰਮ ਕਰਾ ਕੇ ਮਤਲਬ ਲੈ ਕੇ ਜਾਂਦੇ ਨੇ।
ਹਾਂਜੀ।
ਤੇ ਬਹੁਤ ਵਧੀਆ ਗੱਲ ਹੈ ਬਾਈ ਜੀ, ਤੁਹਾਡੇ ਅੰਦਰ ਕਲਾ ਹੈ ਤੇ ਤੁਹਾਨੂੰ ਸਲੂਟ ਕਰਦਾ ਜੀ ਮੈਂ ਤੁਹਾਡੀ ਕਲਾ ਨੂੰ, ਤੇ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ। ਤੇ ਬਾਈ ਜੀ ਅੱਜ ਦਾ ਵਲੌਗ ਕਰਦੇ ਆ ਇੱਥੇ ਹੀ ਬੰਦ, ਨਵਾਂ ਵਲੌਗ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।